ਇਹ ਪੰਜਾਬ ਦਾ ਨੌਜਵਾਨ ਆ। ਵੀਰੇ, ਕਿਵੇਂ ਸਿਹਤ ਠੀਕ ਹੈ ਤੁਹਾਡੀ ਹੁਣ?
ਨਾ ਵੀਰੇ, ਸਿਹਤ ਨਹੀਂ ਰਹੀ। ਗੋਲਾ ਮੇਰਾ ਵੱਜਿਆ, ਸਿਰ ਮਾ ਵੱਜਿਆ ਜੀ, ਬਹੁਤ ਬੇਹੋਸ਼ ਜਿਹਾ ਹੋ ਗਿਆ, ਅੱਖਾਂ ਧੁੰਦਲਾ ਦਿਖ ਰਿਹਾ ਜੀ, ਕੋਈ ਦਿਖ ਨਹੀਂ ਰਿਹਾ ਜੀ।
ਮੇਰੇ ਵੀ ਇੱਥੇ ਪੱਟ ਤੇ ਬਾਈ ਉਹ ਬਹੁਤ ਦਰਦ ਹੁੰਦਾ, ਇੱਥੇ ਵੱਜੇ ਆ, ਪਤਾ ਨਹੀਂ ਕੀ ਮਾਰਦੇ ਨੇ ਉਹ ਅਹ ਪਲਾਸਟਿਕ ਦੀ, ਪਤਾ ਨਹੀਂ ਰਬੜ ਦੀ ਗੋਲੀ ਮਾਰਦੇ ਨੇ।
ਇੱਥੇ ਲਗਾਤਾਰ ਅਥਰੂ ਗੈਸ ਦੇ ਗੋਲੇ ਡਿੱਗ ਰਹੇ ਨੇ, ਤੁਸੀਂ ਥੋੜਾ ਪਿੱਛੇ ਆ ਜਾਓ ਜੇ ਤੁਹਾਨੂੰ ਚੰਗੀ ਤਰ੍ਹਾਂ
ਪੈ ਗਿਆ ਜੀ, ਫੇਰ ਜਾਉਂਗੇ ਨਾ ਟਰੈਕਟਰ ਦੁਬਾਰਾ ਜਾਣਾ ਪੈ ਗਿਆ, ਦੁਬਾਰਾ ਜਾਉਂਗੇ ਨਾ ਜੀ ਫੇਰ।
ਦਿਖ ਨਹੀਂ ਰਿਹਾ।
ਬਾ ਫੇਰ ਕਿਆ ਕਰੀਏ ਜੀ, ਹੁਣ ਜਾਣਾ ਤਾਂ ਪੈਣਾ ਜੀ।
ਬੈਰੀਕੇਡ ਪਰੇ ਤੱਕ ਪੱਟ ਤੇ ਜਿੱਥੇ ਵਾਟਰ ਕੈਨਨ ਆ ਉੱਥੇ ਤੱਕ ਪਹੁੰਚ ਗਏ।
ਤੇ ਬਸ ਦੋ ਚਾਰ ਰਹਿ ਗਏ, ਉਹ ਵੀ ਚੱਕ ਦੇਣੇ ਜੀ, ਕੁਝ ਨਹੀਂ ਹੈਗਾ ਹੈਗਾ ਬਸ ਪੰਜ ਕੁ ਮਿੰਟ ਲੱਗਣੇ ਆ ਜੀ ਬਸ।
ਸ਼ੰਭੂ ਬੈਰੀਅਰ ਦੇ ਉੱਤੇ, ਘੱਗਰ ਦਰਿਆ ਦੇ ਉੱਤੇ ਜਿੰਨੀਆਂ ਵੀ ਲੇਅਰ ਸੀਗੀਆਂ, ਉਹ ਕਾਫੀ ਹੱਦ ਤੱਕ ਕਿਸਾਨਾਂ ਨੇ ਉਧੇੜ ਦਿੱਤੀਆਂ ਨੇ। ਕੁਝ ਟਾਈਮ ਬਾਅਦ ਹਰਿਆਣੇ ਪਹੁੰਚ ਜਾਵਾਂਗੇ।
ਪਹੁੰਚ ਜਾਵਾਂਗੇ ਜੀ, ਰਾਤ ਨੂੰ ਪਹੁੰਚ ਸਕਦੇ ਆ ਮੇਰੇ ਖਿਆਲ 'ਚ ਦੋ ਚਾਰ ਘੰਟਿਆਂ ਨੂੰ।
ਸ਼ੰਭੂ ਬੈਰੀਅਰ ਦੇ ਉੱਤੇ, ਘੱਗਰ ਦਰਿਆ ਦੇ ਉੱਤੇ ਜਿੰਨੀਆਂ ਵੀ ਲੇਅਰ ਸੀਗੀਆਂ, ਉਹ ਕਾਫੀ ਹੱਦ ਤੱਕ ਕਿਸਾਨਾਂ ਨੇ ਉਧੇੜ ਦਿੱਤੀਆਂ ਨੇ। ਹਰਿਆਣੇ ਦਾਖਲ ਹੋਣ ਹੀ ਵਾਲੇ ਨੇ ਗਾ। ਹਰਿਆਣੇ 'ਚ ਕੀ ਤਿਆਰੀ? ਤੁਸੀਂ ਦੇਖ ਸਕਦੇ ਹੋ ਕਿ ਟਿੱਪਰ ਖੜੇ ਆ, ਟਿੱਪਰਾਂ ਦੇ ਵਿੱਚ ਮਿੱਟੀ ਭਰੀ ਹੋਈ ਹੈ। ਸੋ ਆ
ਬਾਈ ਦੋ ਘੰਟਿਆਂ ਦੇ ਉੱਥੇ ਹੀ ਜੂਝੀ ਜਾਂਦੇ ਆ ਤੇ ਗਾਹਾਂ ਆਪਣੇ ਬਾਰੋ ਬਾਰੀ ਚਲੋ ਨੌਜਵਾਨ ਜਾਂਦੇ ਨੇ। ਮੇਰੇ ਵੀ ਇੱਥੇ ਪੱਟ ਤੇ ਬਾਈ ਉਹ ਬਹੁਤ ਦਰਦ ਹੁੰਦਾ, ਇੱਥੇ ਵੱਜੇ ਆ, ਪਤਾ ਨਹੀਂ ਕੀ ਮਾਰਦੇ ਨੇ ਉਹ ਅਹ ਪਲਾਸਟਿਕ ਦੀ, ਪਤਾ ਨਹੀਂ ਰਬੜ ਦੀ ਗੋਲੀ ਮਾਰਦੇ ਨੇ। ਤੇ ਕਈਆਂ ਦੇ ਤਾਂ ਜਿਹੜਾ ਖੂਨ ਨਿਕਲਣ ਲੱਗ ਗਿਆ, ਕਈਆਂ ਦੇ, ਇੱਕ ਦੀ ਮੁੰਡੇ ਦੇ ਕਹਿੰਦੀ ਅੱਖ ਨਿਕਲ ਗਈ। ਇੱਕ ਨਿਹੰਗ ਸਿੰਘ ਨੇ ਉਹ ਬੰਬ ਨੂੰ ਹੱਥ ਪਾਇਆ, ਉਹਦਾ ਬਾਈ ਦਾ ਹੱਥ ਇੱਥੋਂ ਪੂਰਾ ਖੂਨ ਨਾਲ ਲੱਥਪੱਥ ਹੋਇਆ ਪਿਆ। ਸੋ ਸਾਰਿਆਂ ਨੂੰ ਚਾਹੀਦਾ ਅੱਗੇ ਵੱਧ ਕੇ ਲੜੋ, ਉਹਨਾਂ ਨੂੰ ਦਮ ਦਿਵਾਉਣ ਤੇ ਮੋਰਚਾ ਇਹ ਅੱਗੇ ਵਧਣ ਲੱਗ ਗਿਆ ਤੇ ਫਤਿਹ ਹੋ ਜਾਣਾ, ਸ਼ਾਇਦ ਰਾਤ ਤੱਕ ਹੋ ਜਾਵੇ ਪਰ ਫਤਿਹ ਹੋ ਜਾਣਾ। ਤੇ ਜਿਹੜਾ ਇਹਨਾਂ ਦਾ ਇੱਕ ਵਾਟਰ ਕੈਨਨ, ਅੱਗੇ ਤਾਂ ਸਿੰਪਲ ਪਾਣੀ ਪਾਉਂਦੇ ਹੁੰਦੇ ਸੀ, ਹੁਣ ਉਹਦੇ 'ਚ ਬਾਈ ਕੈਮੀਕਲ ਪਾਉਂਦੇ ਨੇ। ਉਹ ਕੈਮੀਕਲ ਇੰਨਾ ਖਤਰਨਾਕ ਆ, ਬੰਦੇ ਨੂੰ ਮਿਰਚਾਂ ਜਲਣ ਮਹਿਸੂਸ ਹੁੰਦੀ ਆ। ਹੁਣ ਅਸੀਂ ਦੋ ਘੰਟੇ ਦੇ ਉੱਥੇ ਹੀ ਅਹ, ਲੜੀ ਜਾਂਦੇ ਆ। ਪੱਟ ਤੇ ਮੇਰੇ ਉਹ ਵੱਜਿਆ, ਹੁਣ ਦਰਦ ਕਰਦਾ। ਇੰਨੇ ਬਾਈ ਅਥਰੂ ਗੈਸ ਝੱਲ ਕੇ ਆਏ ਆ, ਪੰਜ ਸੱਤ ਸੌ ਗੋਲਾ ਝੱਲੇ ਆਏ ਹੋਣੇ ਉੱਥੇ ਜੱਦੇ ਲੜਦੇ ਆ ਫੌਜੀ। ਇੱਧਰਲੇ ਫੌਜੀਆਂ ਨੇ ਵੀ ਅਟੈਕ ਕਰਤਾ, ਉੱਧਰਲਿਆਂ ਨੇ ਵੀ ਕਰਤਾ। ਸੋ ਅਸੀਂ ਆਮ ਨਾਗਰਿਕ ਆ, ਆਮ ਦੇਸ਼ ਦੇ, ਅ- ਅ- ਜੈ ਜਵਾਨ ਜੈ ਕਿਸਾਨ। ਅਸੀਂ ਉਹਨਾਂ ਨੂੰ ਕਹਿ ਕੇ ਆਏ ਆ ਕਿ ਭਾਈ ਜੈ ਜਵਾਨ ਜੈ ਕਿਸਾਨ, ਅਸੀਂ ਸ਼ਾਂਤਮਈ ਅੱਗੇ ਵਧਣਾ, ਸ਼ਾਂਤਮਈ ਆ, ਸਾਡੇ ਕੋਲ ਕੋਈ ਹਥਿਆਰ ਤਾਂ ਹੈ ਨਹੀਂ। ਸੋ ਉਹਨਾਂ ਨੂੰ ਵੀ ਚਾਹੀਦਾ ਫੌਜੀਆਂ ਨੂੰ ਕਿ ਭਰਾਵੋ, ਅਸੀਂ ਇੱਕ ਦੇਸ਼ ਦੇ ਵਾਸੀ ਆ, ਜੈ ਜਵਾਨ ਜੈ ਕਿਸਾਨ ਕਹਿੰਦੇ ਆ, ਇਹ ਵੀ ਕਿਸਾਨਾਂ ਦੇ ਪੁੱਤ ਨੇ, ਇਹਨਾਂ ਨੂੰ ਵੀ ਚਾਹੀਦਾ ਕਿ ਸ਼ਾਂਤਮਈ ਅੱਗੇ ਆ ਸਕਣ।
ਬਾਈ ਬਿਲਕੁਲ ਹਰਪ੍ਰੀਤ ਨੇ, ਤੁਸੀਂ ਇੱਕ ਵਾਰੀ ਸਾਡਾ ਚੈਨਲ ਖੋਲੋ, ਸਵੇਰੇ ਵੀ ਵੀਰ ਨਾਲ ਇੰਟਰਵਿਊ ਕੀਤੀ ਸੀਗੀ, ਉਦੋਂ ਵੀਰ ਦੇ ਹਾਲਾਤ ਦੇਖਿਓ ਤਾਂ ਹੁਣ ਦੇਖੋ ਬਾਈ ਦੋ ਤਿੰਨ ਘੰਟੇ ਲਗਾਤਾਰ ਉੱਥੇ ਜ਼ੋਰ ਮਾਰਿਆਗਾ, ਅੱਖਾਂ ਪੂਰੀਆਂ ਲਾਲ ਹੋਈਆਂ ਪਈਆਂ, ਕੱਪੜੇ
ਆਹ ਦੇਖ ਲਓ ਕੱਪੜੇ ਭਿੱਜੇ ਪਏ ਨੇ, ਪੱਟ ਤੇ ਬ- ਵੱਜੇ ਹੋਏ, ਪਤਾ ਨਹੀਂ ਕੀ ਵੱਜਿਆ ਹੁਣ ਮੈਨੂੰ।
ਬਾਈ ਬਾਰੇ ਤੁਹਾਨੂੰ ਦੱਸ ਦਵਾਂ, ਬਾਈ ਦੇ ਪਿਤਾ ਪਿਛਲੇ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਸੀਗੇ। ਇੱਕ ਕਨਾਲ ਇਹਨਾਂ ਦੀ ਥਾਂ ਆ ਤੇ ਖਰੇ ਕਿਹੜਾ ਅੰਦਰ ਜਜ਼ਬਾ ਆ, ਅੱਜ ਫੇਰ ਸਭ ਤੋਂ ਮੂਹਰੇ ਹੋ ਕੇ ਤਿੰਨ ਘੰਟਿਆਂ ਦਾ ਮੈਂ ਵੀ ਦੇਖਿਆ ਕਿ ਜਿੱਥੇ ਲੋਕ ਖੜ ਨਹੀਂ ਸਕਦੇ ਉਸ ਧੂਏ ਦੇ ਵਿੱਚ। ਵੀਰੇ, ਕਿਹੜਾ ਜਜ਼ਬਾ ਜਿਹੜਾ ਟਿਕਣ ਨਹੀਂ ਦੇ ਰਿਹਾ ਵੀ ਲੰਘਣਾ ਹੀਗਾ?
ਵੀਰੇ, ਆਪਣੇ ਪੰਜਾਬ ਦਾ ਸਤਿਕਾਰ, ਪੰਜਾਬ ਦੇ ਲੋਕਾਂ ਦਾ ਸਤਿਕਾਰ ਕਰਦਾ, ਇਹਨਾਂ ਦੀ ਐਮਐਸਪੀ ਦੀ ਜਿਹੜੀ ਗਾਰੰਟੀ ਆ, ਇਹਨਾਂ ਦੀ ਖੇਤੀ ਬਚਾਉਣੀ ਆ, ਉਹਨਾਂ ਕਰਕੇ ਅੱਗੇ ਟਿਕੇ ਹੋਏ ਆ, ਕਿਉਂਕਿ ਆਪਣਾ ਪੰਜਾਬ ਨਾਲ ਬਹੁਤ ਲਗਾਵ ਆ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਕਿ ਆਪਣੇ ਲੋਕਾਂ ਨਾਲ ਖੜਿਆ ਕਰੋ। ਬਾਈ, ਮੈਂ ਇਹਨਾਂ ਲੋਕਾਂ ਨਾਲ, ਪੰਜਾਬ ਦੇ ਵਾਸੀਆਂ ਨਾਲ ਖੜਦਾ। ਦੇਖ ਲਓ ਮੈਂ ਹੁਣ ਕਿੰਨਾ ਉੱਥੇ ਜਾ ਕੇ ਢਾਈ ਤਿੰਨ ਘੰਟੇ ਦਾ ਵਿਚਰਦਾ ਬੰਬਾਂ ਦੇ ਵਿੱਚ, ਤੇ ਬਾਈ ਇੱਥੇ ਪੱਟ ਤੇ ਵੀ ਵੱਜਿਆ ਮੇਰੇ, ਦੇਖ ਲਓ, ਤੇ ਇੰਨੀ ਤਕਲੀਫ ਆ, ਭਿੱਜਿਆ ਪਿਆ। ਤੁਹਾਡੇ ਹਾਲਾਤ ਦੇਖ ਲਓ, ਮੇਰਾ ਪਹਿਲਾਂ ਕਿਵੇਂ ਸੀ, ਹੁਣ ਕੀ ਬਣਿਆ ਪਿਆ।
ਬਿਲਕੁਲ ਵੀਰੇ।
ਤੇ ਹੁਣ ਮੇਰੇ ਬਾਈ ਪੰਜਾਬ ਵਾਸੀਆਂ ਨੂੰ ਵੀ ਚਾਹੁੰਦਾ ਕਿ ਮੇਰੇ ਨਾਲ ਵੀ ਖੜਿਆ ਕਰਨ, ਜਦੋਂ ਮੈਂ ਕਹਿੰਦਾ ਕਿ ਬਾਈ ਮੇਰੇ ਨਾਲ ਵੀ ਖੜ ਜਾਓ ਯਾਰ, ਮੈਂ ਕਿਸੇ ਦਾ ਕੀ ਕਸੂਰ ਕੀਤਾ? ਸੋ ਮੈਂ ਆਪਣਾ ਜਿਹੜਾ ਜਜ਼ਬਾ, ਮੈਂ ਤਾਂ ਕਾਇਮ ਆ ਵੀਰੇ ਪੂਰਾ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਦਾ, ਉਹਦੀ ਆਸਰੇ ਨਾਲ ਟਿਕੇ ਹੋਏ ਆ।
ਜਿਹੜੀ ਤੁਹਾਡੇ ਪਰਿਵਾਰ 'ਚ ਸ਼ਹੀਦੀ ਹੋਈ ਤੁਹਾਡੇ ਫਾਦਰ ਸਾਹਿਬ ਦੀ, ਜਿੱਥੇ ਵੀ ਹੋਣਗੇ ਅੱਜ ਤੁਹਾਨੂੰ ਐ ਆਪਣੇ ਪੰਜਾਬ ਲਈ ਲੜਦਾ ਦੇਖ ਕੇ, ਕਿਸਾਨੀ ਲਈ ਲੜਦਾ ਦੇਖ ਕੇ ਬੜੇ ਖੁਸ਼ ਹੁੰਦੇ ਹੋਣਗੇ।
ਉਹ ਵੀ ਜਾਂਦੇ ਸੀ, ਮੈਂ ਵੀ ਜਾਂਦਾ ਸੀ ਬਾਈ। ਮੈਂ ਆਪਣੇ ਪਿਓ ਨੂੰ ਬਹੁਤ ਪਿਆਰ ਕਰਦਾ, ਹੁਣ ਮਾਂ ਨੂੰ ਬਹੁਤ ਕਰਦਾ। ਮਾਂ ਤਾਂ ਵਿਚਾਰੀ ਮਾੜੇ ਛੋਟੇ ਦਿਲ ਦੀ ਆ, ਦੁੱਖ ਝੱਲ ਨਹੀਂ ਸਕਦੀ। ਫਿਰ ਵੀ ਮੈਂ ਆਇਆ, ਮੈਂ ਕਿਹਾ ਨਹੀਂ, ਮੈਂ ਆਪਣੇ ਪੰਜਾਬ ਲਈ ਲੜੂਗਾ, ਖੜੂਗਾ। ਇਹ ਆ ਸਾਡੇ ਪੰਜਾਬ ਦੇ ਲੋਕ ਆ, ਪੰਜਾਬੀ ਨੇ। ਇਸ ਕਰਕੇ ਸਰਕਾਰਾਂ ਤੋਂ ਤਾਂ ਮੈਂ ਵੀਰੇ ਝਾਕ ਕਰਨੀ ਛੱਡਤੀ। ਕਿੰਨਾ ਬਾਈ ਕਿਸੇ ਨੂੰ ਮਾੜਾ ਕਹੀ ਜਾਈਏ, ਕਿੰਨਾ ਭੰਡੀ ਜਾਈਏ ਇਹਨਾਂ ਨੂੰ।
ਬਿਲਕੁਲ, ਆਪਾਂ ਦੇਖ ਰਹੇ ਪੰਜ ਛੇ ਘੰਟੇ ਹੋ ਗਏ ਲਗਾਤਾਰ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਵੀਰੇ, ਇੰਟਰਵਿਊ ਚੱਲ ਰਹੀ, ਲਗਾਤਾਰ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਹਜ਼ਾਰਾਂ ਘੱਟੋ ਹਜ਼ਾਰ ਤੱਕ ਕਰੋਸ ਹੋ ਗਏ ਹੋਣਗੇ ਹੁਣ।
ਹਾਂਜੀ, ਹਜ਼ਾਰ ਪਲੱਸ ਗੋਲਾ ਹੋ ਗਿਆ ਹੋਣਾ ਇੱਥੇ, ਗਿਣਤੀ ਬਾਜੂ ਚਾਹੇ ਮਾਰ ਲਿਓ, ਹਜ਼ਾਰ ਤੋਂ ਵੱਧ ਗੋਲਾ ਹੋ ਗਿਆ। ਤੇ ਉਹ ਤੋਂ ਬਾਅਦ ਇਹ ਤੇ ਬਚਣ ਦਾ ਕੀ ਤਰੀਕਾ? ਇੱਕ ਤਾਂ ਗਿੱਲੀਆਂ ਬੋਰੀਆਂ ਰੱਖਣੀਆਂ ਪੈਂਦੀਆਂ ਤੇ ਬੰਬਾਂ ਨੂੰ ਢੱਕਣਾ ਪੈਂਦਾ, ਫਿਰ ਧੂੰਆਂ ਇਹਦਾ ਕੰਟਰੋਲ ਹੋ ਜਾਂਦਾ। ਇੱਕ ਇਹ ਤਾਂ ਇਹ ਬੰਬ, ਕਈ ਬੰਬ ਫਟਦੇ ਨੇ, ਉਹ ਫਟਣ ਵਾਲੇ ਬੰਬਾਂ ਨੂੰ ਪਹਿਲਾਂ ਹੱਥ ਨਾ ਪਾਓ, ਕਿਉਂਕਿ ਕਈਆਂ ਦੇ ਹੱਥ ਛੱਡ ਗਏ, ਕਈਆਂ ਦੇ ਪੈਰ, ਕਿਸੇ ਨੇ ਇੱਕ ਬੋਰੀ ਬੋਰੀ ਵਿਛਾ ਕੇ ਐ ਪੈਰ ਰੱਖਦੇ ਬਾਈ ਨੇ, ਉਹ ਬਾਈ ਦਾ ਪੈਰ ਆਏ ਉਹ ਪਰੇ ਤੱਕ ਅੜਾ ਕੇ ਮਾਰਿਆ ਸੀ ਬਾਈ ਨੂੰ। ਸੋ ਇਹ ਇੱਕ ਨੂਣ ਰੱਖੋ ਕੋਲ, ਇੱਕ ਪਾਣੀ ਦੀ ਬੋਤਲ ਨਾਲ ਰੱਖੋ, ਪਾਣੀ ਨੂੰ ਅੱਖਾਂ ਤੇ ਮਾਰੋ।
ਤਾਂ ਬਿਲਕੁਲ ਨੌਜਵਾਨ ਜ਼ੋਰ ਮਾਰ ਰਹੇ ਹੋ, ਦੇਖੋ ਬਾਈ ਥੱਕ ਗਏ, ਦੋ ਘੰਟੇ ਉਹ ਵੀ ਜੂਝ ਕੇ ਉਹ ਲੰਮੇ ਪਿਆ। ਇਹ ਪੰਜਾਬ ਦਾ ਨੌਜਵਾਨ ਆ ਵੀ ਬਾਈ ਰੈਸਟ ਰਹਿਣ ਦੇ। ਹਰਪ੍ਰੀਤ ਜੀ ਆਜੋ, ਤੁਸੀਂ ਗੱਲਬਾਤ ਹਰਪ੍ਰੀਤ ਨਾਲ ਵੀ ਕਰ ਰਹੇ ਸੀਗੇ। ਵੀਰੇ, ਕਿਵੇਂ ਸਿਹਤ ਠੀਕ ਆ ਤੁਹਾਡੀ ਹੁਣ?
ਨਾ ਵੀਰੇ, ਸਿਹਤ ਨਹੀਂ ਰਹੀ ਜੀ। ਉਹ ਉਹ ਨਾੜ ਦੇ ਟਰੈਕਟਰ ਵਾਲੇ ਦੇ ਗੋਲਾ ਵੱਜਿਆ ਜੀ, ਬੈਰੀਕੇਡ ਖਿੱਚ ਰਹੇ ਤੇ ਜੀ। ਆਹ ਬਸ ਉਹ ਗੋਲਾ ਮੇਰਾ ਵੱਜਿਆ, ਸਿਰ ਮੇ ਵੱਜਿਆ ਜੀ, ਬਸ ਬੇਹੋਸ਼ ਜਿਹਾ ਹੋ ਗਿਆ, ਅੱਖਾਂ ਧੁੰਦਲਾ ਦਿਖ ਰਿਹਾ ਜੀ, ਕੋਈ ਦਿਖ ਨਹੀਂ ਰਿਹਾ ਜੀ।
ਹੁਣ ਤੁਹਾਨੂੰ ਚੰਗੀ ਤਰ੍ਹਾਂ ਦੇਖ ਨਹੀਂ ਰਿਹਾ?
ਹਾਂ ਜੀ, ਦਿਖ ਨਹੀਂ ਰਿਹਾ ਜੀ, ਬਾਹ ਕਰਕੇ ਮੈਂ ਸੋ ਗਿਆ ਜੀ ਆਪਣਾ ਜੀ।
ਤੁਸੀਂ ਥੋੜਾ ਪਿੱਛੇ ਆਇਓ, ਤਾਂ ਹਸਪਤਾਲ ਜਾਣਾ ਤੁਹਾਨੂੰ, ਚੱਲੀਏ ਜੇ ਕਿਤੇ ਦਿਖਾਣਾ।
ਗਿਆ ਤਾਂ ਜੀ ਮੈਨੂੰ ਉਹ ਕੋਈ ਮੈਡੀਕਲ ਗਿਆ ਤਾਂ ਜੀ, ਦਵਾਈ ਲੈ ਕੇ ਆ ਗਿਆ ਜੀ ਉੱਥੇ ਤੋਂ ਜੀ। ਹਾਂ ਜੀ।
ਤੁਸੀਂ, ਕਿਉਂਕਿ ਇੱਥੇ ਲਗਾਤਾਰ ਅਥਰੂ ਗੈਸ ਦੇ ਗੋਲੇ ਡਿੱਗ ਰਹੇ ਨੇ, ਤੁਸੀਂ ਥੋੜਾ ਪਿੱਛੇ ਆ ਜਾਓ ਜੇ ਤੁਹਾਨੂੰ ਚੰਗੀ ਤਰ੍ਹਾਂ,
ਪੈ ਗਿਆ ਜੀ, ਫੇਰ ਜਾਉਂਗੇ ਨਾ ਟਰੈਕਟਰ ਦੁਬਾਰਾ ਜਾਣਾ ਪੈ ਗਿਆ, ਦੁਬਾਰਾ ਜਾਉਂਗੇ ਨਾ ਜੀ ਫੇਰ।
ਪਰ ਤੁਹਾਨੂੰ ਦਿਖ ਨਹੀਂ ਰਿਹਾ।
ਬਾ ਫੇਰ ਕਿਆ ਕਰੀਏ ਜੀ, ਹੁਣ ਜਾਣਾ ਤਾਂ ਪੈਣਾ ਜੀ।
ਜਾਣਾ ਤਾਂ ਪੈਣਾ ਹੀ ਹੈ ਜੀ, ਕੰਮ ਤਾਂ ਕਰਨਾ ਜੀ। ਸਾਰੇ ਲੱਗੇ ਹੋਏ ਆ ਜੀ, ਸਾਰੇ ਹੀ ਕਿਸਾਨ ਇਕੱਠੇ ਆ ਜੀ। ਟਰੈਕਟਰ ਅੱਗੇ ਆ ਜੀ, ਬਾਕੀ ਕਿੱਲਾਂ ਕੁੱਲਾਂ ਬੈਰੀਕੇਡ ਪੱਟਦੇ, ਬਸ ਦੋ ਚਾਰ ਰਹਿ ਗਏ, ਉਹ ਵੀ ਚੱਕ ਦੇਣੇ ਜੀ। ਕੁਝ ਨਹੀਂ ਹੈਗਾ ਹੈਗਾ ਬਸ ਪੰਜ ਕੁ ਮਿੰਟ ਲੱਗਣੇ ਆ ਜੀ ਬਸ।
ਬਹੁਤ ਵੀਰੇ ਤੁਹਾਡਾ ਪੰਜਾਬ ਨੂੰ ਦੇਣ ਆ, ਇਹ ਨੌਜਵਾਨੀ ਆ। ਇਸ ਨੌਜਵਾਨੀ ਨੂੰ ਕਹਿੰਦੇ ਸੀ ਕਿ ਨਸ਼ੇ ਨੇ ਗ- ਗਰਕ ਲਈ, ਉੜਦਾ ਪੰਜਾਬ ਕਹਿ ਕਹਿ ਕੇ ਸਾਨੂੰ ਬਦਨਾਮ ਕਰਦੇ ਸੀ। ਇਹ ਪੰਜਾਬ ਦੀ ਨੌਜਵਾਨੀ ਆ। ਬਾਈ, ਕੀ ਕਹਿੰਦੇ ਹੋ?
ਬਾਈ, ਐਂ ਕਹਿਣਾ ਚਾਹੁੰਦਾ ਕਿ ਇਹ ਬੈਰੀਕੇਡ ਪਰੇ ਤੱਕ ਪੱਟ ਤੇ ਜਿੱਥੇ ਵਾਟਰ ਕੈਨਨ ਆ ਉੱਥੇ ਤੱਕ ਪਹੁੰਚ ਗਏ। ਹੁਣ ਇਹ ਬਾਕੀ ਜਿਹੜੇ ਸੰਗਤ ਆ, ਇਹਨਾਂ ਨੂੰ ਚਾਹੀਦਾ ਕਿ ਅੱਗੇ ਵਧਣ।
ਉਸ ਟਾਈਮ ਬਾਅਦ ਹਰਿਆਣੇ ਪਹੁੰਚ ਜਾਵਾਂਗੇ।
ਪਹੁੰਚ ਜਾਵਾਂਗੇ ਜੀ, ਰਾਤ ਨੂੰ ਪਹੁੰਚ ਸਕਦੇ ਆ ਮੇਰੇ ਖਿਆਲ 'ਚ ਦੋ ਚਾਰ ਘੰਟਿਆਂ ਨੂੰ।
ਵੀਰੇ, ਤੁਸੀਂ ਵੀ ਆਪਣਾ ਧਿਆਨ ਰੱਖੋ, ਜਿੰਨੀ ਚਿਰ ਤੱਕ ਨਿਗਾਹ ਥੋੜੀ ਠੀਕ ਨਹੀਂ ਹੁੰਦੀ, ਹਜੇ ਨਾ ਅੱਗੇ ਜਾਓ, ਕਿਉਂਕਿ ਤੁਹਾਨੂੰ ਪਤਾ ਮਾਹੌਲ ਕਿਹੋ ਜਿਹਾ ਹੈਗਾ। ਸੋ ਇਹ ਪੰਜਾਬ ਦੀ ਨੌਜਵਾਨੀ ਆ, ਇੱਥੇ ਰੈਸਟ ਲੈਣ ਆ ਗਿਆ, ਦੇਖ ਨਹੀਂ ਚੰਗੀ ਤਰ੍ਹਾਂ ਰਿਹਾ, ਪਰ ਕਹਿੰਦਾ ਨਹੀਂ ਵਾਪਸ ਜਾਊਂਗਾ। ਗੱਲ ਕਿਸਾਨੀ ਦੀ ਹੈ, ਗੱਲ ਐਮਐਸਪੀ ਦੀ, ਗੱਲ ਆਪਣੇ ਹੱਕਾਂ ਦੀ, ਤਾਂ ਨੌਜਵਾਨੀ ਲਗਾਤਾਰ ਜੂਝ ਰਹੀ ਹੈ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।